ਤੇਰਾਂ ਦੀਆਂ ਤੇਰਾਂ ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਜਿੱਤੂਗੀ। ਦੇਖੋ, ਬੀਜੇਪੀ ਦੀ ਜਿੱਥੇ ਤੱਕ ਗੱਲ ਹੈ, ਉਹ ਤਾਂ ਨਫ਼ਰਤ ਦੀ ਰਾਜਨੀਤੀ ਦੀ ਜਗ੍ਹਾ ਨਹੀਂ ਇੱਥੇ। ਫਿਰ ਉਹਨਾਂ ਨੂੰ ਕੈਂਡੀਡੇਟ ਵੀ ਪਹਿਲਾਂ ਨਹੀਂ ਮਿਲਿਆ, ਹੁਣ ਪਤਾ ਲੱਗਿਆ ਕੋਈ ਇੱਕ ਅੱਧਾ ਕੱਲ੍ਹ ਪਰਸੋਂ ਕੋਈ ਖੜਾ ਕੀਤਾ, ਪਤਾ ਨਹੀਂ ਕੌਣ ਹੈ। ਕਾਂਗਰਸ ਦਾ ਭਗੌੜਾ ਹੋ ਹੀ ਗਿਆ। ਕਾਂਗਰਸ ਦੇ ਹਾਲਾਤ ਵੇਖੋ, ਕਪੂਰਥਲੇ ਤੋਂ ਭਗੌੜਾ ਖਹਿਰਾ ਸੰਗਰੂਰ ਪਹੁੰਚ ਗਿਆ, ਸੰਗਰੂਰ ਤੋਂ ਭਗੌੜਾ ਵਿਜੈ ਇੰਦਰ ਸਿੰਗਲਾ ਅਨੰਦਪੁਰ ਸਾਹਿਬ ਪਹੁੰਚ ਗਿਆ, ਬਠਿੰਡੇ ਤੋਂ ਭਗੌੜਾ ਰਾਜਾ ਵੜਿੰਗ ਲੁਧਿਆਣੇ ਪਹੁੰਚ ਗਿਆ ਔਰ ਚਮਕੌਰ ਸਾਹਿਬ ਤੋਂ ਭਗੌੜਾ ਚੰਨੀ ਜਿਹੜਾ ਆ ਉਹ ਜਲੰਧਰ ਪਹੁੰਚ ਗਿਆ।
ਕੰਗ ਸਾਹਿਬ, ਅੱਜ ਤੁਸੀਂ ਪਹੁੰਚੇ ਹੋ, ਮੱਥਾ ਟੇਕਿਆ, ਕਿਸ ਤਰ੍ਹਾਂ ਦਾ ਰੁਝਾਨ ਜਿਹੜਾ ਹੈ ਵੇਖਣ ਨੂੰ ਮਿਲਿਆ?
ਦੇਖੋ, ਰੁਝਾਨ ਤਾਂ ਤੁਸੀਂ ਸਾਰੇ ਪੰਜਾਬ 'ਚ ਘੁੰਮ ਲਓ, ਰੁਝਾਨ ਤੇ ਆਮ ਆਦਮੀ ਪਾਰਟੀ ਦੇ ਪ੍ਰਤੀ ਬੜਾ ਪੋਜ਼ਿਟਿਵ ਹੈ ਔਰ ਬਹੁਤ ਉਹਦੇ ਬੁਨਿਆਦੀ ਕਾਰਨ ਹੈ। ਮਾਨ ਸਾਹਿਬ ਦੀ ਅਗਵਾਈ 'ਚ ਦੋ ਸਾਲਾਂ ਦੀ ਸਰਕਾਰ ਨੇ ਉਮਦਾ ਤਰੀਕੇ ਨਾਲ ਕਿਸਾਨੀ, ਜਵਾਨੀ, ਮਜ਼ਦੂਰ, ਦੁਕਾਨਦਾਰ, ਕਾਰੋਬਾਰੀ ਹਰੇਕ ਦੀ ਬਿਹਤਰੀ ਲਈ ਕੰਮ ਕੀਤਾ ਹੈ। ਕੰਮ ਦੇ ਸਿਰ ਤੇ ਅਸੀਂ ਵੋਟ ਮੰਗ ਰਹੇ ਹਾਂ ਔਰ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਦੇਸ਼ ਦੀ ਲੋਕਸ਼ਾਹੀ ਨੂੰ, ਸੰਵਿਧਾਨ ਨੂੰ ਬਚਾਉਣ ਲਈ ਔਰ ਮਾਨ ਸਾਹਿਬ ਦੀ ਦੋ ਸਰਕਾਰ ਦੇ ਕੰਮਾਂ ਤੇ ਮੋਹਰ ਲਾਉਣ ਲਈ ਤੇਰਾਂ ਦੀਆਂ ਤੇਰਾਂ ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਜਿੱਤੂਗੀ।
ਆਪਣੇ ਪ੍ਰਤੀਨਿਧੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਉਹਨਾਂ ਦੂਜੇ ਪਾਸੇ ਵੀ ਜਿਹੜਾ ਹੈਗਾ, ਜਿਹੜੇ ਤੁਹਾਡੇ ਕੈਂਡੀਡੇਟ ਨੇ ਦੂਜੇ ਆਪੋਜੀਸ਼ਨ ਦੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਕਿਹੜੇ?
ਕਿਉਂਕਿ ਲਗਾਤਾਰ ਤੁਸੀਂ ਵੀ ਕੈਂਪੇਨ ਕਰ ਰਹੇ ਹੋ, ਉਹ ਵੀ, ਹਾਲਾਂਕਿ ਲਗਾਤਾਰ ਆਸ ਆਪਸ ਦਾ ਉਹ ਚੱਲ ਰਿਹਾ। ਤੁਸੀਂ ਕਿਸ ਤਰ੍ਹਾਂ ਜਾ ਰਹੇ ਹੋ? ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ।
ਦੇਖੋ, ਬੀਜੇਪੀ ਦੀ ਜਿੱਥੇ ਤੱਕ ਗੱਲ ਹੈ, ਉਹ ਤਾਂ ਨਫ਼ਰਤ ਦੀ ਰਾਜਨੀਤੀ ਦੀ ਜਗ੍ਹਾ ਨਹੀਂ ਇੱਥੇ। ਫਿਰ ਉਹਨਾਂ ਨੂੰ ਕੈਂਡੀਡੇਟ ਵੀ ਪਹਿਲਾਂ ਨਹੀਂ ਮਿਲਿਆ, ਹੁਣ ਪਤਾ ਲੱਗਿਆ ਕੋਈ ਇੱਕ ਅੱਧਾ ਕੱਲ੍ਹ ਪਰਸੋਂ ਕੋਈ ਖੜਾ ਕੀਤਾ, ਪਤਾ ਨਹੀਂ ਕੌਣ ਹੈ। ਕਾਂਗਰਸ ਦਾ ਭਗੌੜਾ ਹੋ ਹੀ ਗਿਆ। ਕਾਂਗਰਸ ਦੇ ਹਾਲਾਤ ਵੇਖੋ, ਕਪੂਰਥਲੇ ਤੋਂ ਭਗੌੜਾ ਖਹਿਰਾ ਸੰਗਰੂਰ ਪਹੁੰਚ ਗਿਆ, ਸੰਗਰੂਰ ਤੋਂ ਭਗੌੜਾ ਵਿਜੈ ਇੰਦਰ ਸਿੰਗਲਾ ਅਨੰਦਪੁਰ ਸਾਹਿਬ ਪਹੁੰਚ ਗਿਆ, ਬਠਿੰਡੇ ਤੋਂ ਭਗੌੜਾ ਰਾਜਾ ਵੜਿੰਗ ਲੁਧਿਆਣੇ ਪਹੁੰਚ ਗਿਆ ਔਰ ਚਮਕੌਰ ਸਾਹਿਬ ਤੋਂ ਭਗੌੜਾ ਚੰਨੀ ਜਿਹੜਾ ਆ ਉਹ ਜਲੰਧਰ ਪਹੁੰਚ ਗਿਆ। ਹਿਸਾਬ ਲਾ ਲਓ, ਜਿਹੜੇ ਲੋਕ ਆਪਣਾ ਏਰੀਆ ਛੱਡ ਛੱਡ ਕੇ ਭੱਜ ਰਹੇ ਆ, ਇਹਦਾ ਮਤਲਬ ਦਾਲ 'ਚ ਕਾਲਾ ਹੈ ਕਿ ਪੂਰੀ ਦਾਲ ਹੀ ਕਾਲੀ ਹੈ। ਰਿਆ ਬਾਦਲ ਕੇ ਟੱਬਰ ਚੋਂ ਜਿਹੜਾ ਖੜਾ, ਇਹ ਟੱਬਰਾਂ ਦੀ ਰਾਜਨੀਤੀ ਜਿਹੜੀ, ਇਹ ਚੱਲੇ ਹੋਏ ਕਾਰਤੂਸ ਹੈ, ਪੰਥ ਦੋਖੀ ਹੈ। ਚੰਦੂ ਮਾਜਰੇ ਹੋਣੇ ਸਾਰੇ ਉਹ ਗੁਨਾਹਗਾਰ ਹੈ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਵਾਲੇ ਨੂੰ ਪੈਟਰੋਨੇਜ ਕੀਤਾ, ਪੀਸਫੁਲੀ ਪ੍ਰੋਟੈਸਟ ਕਰਨ ਵਾਲੇ ਜਿਹੜੀ ਸੰਗਤ ਤੇ ਗੋਲੀਆਂ ਚਲਾ ਕੇ ਸ਼ਹੀਦ ਕੀਤਾ। ਪਰ ਇਹਨਾਂ ਨੇ ਹਮੇਸ਼ਾ ਜਿਹੜੇ ਪੰਜਾਬ ਦੇ ਵਿਰੋਧੀ ਹੈ, ਐਂਟੀ ਪੰਜਾਬ ਫੋਰਸਸ ਹੈ, ਉਹਨਾਂ ਦੀ ਵਕਾਲਤ ਕੀਤੀ ਹੈ ਔਰ ਇਹਨਾਂ ਨੇ ਬਤੌਰ ਐਮਪੀ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਇਹਨਾਂ ਨੂੰ ਕੋਈ ਮੂੰਹ ਲਾਉਣ ਲਈ ਤਿਆਰ ਨਹੀਂ ਹੈ। ਹੁਣ ਜ਼ਮਾਨਾ ਬਦਲ ਗਿਆ।
ਰੋਡ ਮੈਪ ਕੀ ਰਹਿਣ ਵਾਲਾ ਅੱਜ? ਇੱਥੋਂ ਅਰਦਾਸ ਕਰਵਾ ਕੇ ਤੁਸੀਂ ਕੀਤਾ ਰੋਡ ਮੈਪ ਜਿਹੜਾ?
ਅੱਜ ਅਸੀਂ ਇੱਥੋਂ, ਮੇਰੇ ਨਾਲ ਸਤਿਕਾਰਯੋਗ ਸਾਡੇ ਐਮਐਲਏ ਮੋਹਾਲੀ ਤੋਂ ਕੁਲਵੰਤ ਜੀ, ਜ਼ਿਲ੍ਹਾ ਪ੍ਰਧਾਨ ਜੀ ਮੈਡਮ ਵੀ ਪ੍ਰਭਜੋਤ ਜੀ ਵੀ ਨਾਲ ਹੈ, ਸਾਰੀ ਪਾਰਟੀ ਦੀ ਲੀਡਰਸ਼ਿਪ ਮੋਹਾਲੀ ਦੀ। ਫਿਰ ਇਸ ਤੋਂ ਬਾਅਦ ਅਸੀਂ ਖਰੜ ਹੋ ਕੇ ਕੁਰਾਲੀ ਬਾਲਾਜੀ ਮੰਦਿਰ ਮੱਥਾ ਟੇਕ ਕੇ ਨਤਮਸਤਕ ਹੋ ਕੇ ਉਸ ਤੋਂ ਬਾਅਦ ਸੋਲਖੀਆਂ ਗੁਰਦੁਆਰਾ ਸਾਹਿਬ ਨਤਮਸਤਕ ਹੋਵਾਂਗੇ। ਰੋਪੜ ਜਾ ਕੇ ਸਾਡੇ ਨੌ ਦੇ ਨੌ ਹਲਕਿਆਂ ਦੇ ਬਾਕੀ ਜਿਹੜੇ ਰੋਪੜ, ਅਨੰਦਪੁਰ ਸਾਹਿਬ, ਬਲਗੜ੍ਹ ਸ਼ੰਕਰ, ਬਲਾਚੌਰ, ਬੰਗਾ, ਨਵਾਂ ਸ਼ਹਿਰ, ਚਮਕੌਰ ਸਾਹਿਬ, ਰੋਪੜ, ਸਾਰੇ ਸਾਡੇ ਐਮਐਲਏ ਸਾਹਿਬਾਨ ਔਰ ਹਲਕਾ ਇੰਚਾਰਜ ਉੱਥੇ ਮਿਲ ਕੇ ਅਸੀਂ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਆ ਇੱਕ ਪੈਦਲ ਮਾਰਚ ਲੈ ਕੇ ਮਹਾਰਾਜਾ ਰਣਜੀਤ ਸਿੰਘ ਪਾਰਕ ਤੋਂ ਔਰ ਫਾਈਲ ਕਰਾਂਗੇ।
ਕੁਲਵੰਤ ਜੀ, ਇੱਕ ਆਖਰੀ ਸਵਾਲ ਹੈ, ਜਿੱਦਾਂ ਸਰ ਨੇ ਵੀ ਕਿਹਾ, ਕਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਇਸ ਵਾਰ ਇਲੈਕਸ਼ਨ ਜਿਹੜਾ ਹੈਗੇ ਟੱਕਰ ਬਹੁਤ ਜ਼ਿਆਦਾ ਹੈ, ਅਲੱਗ-ਅਲੱਗ ਪਾਰਟੀਆਂ, ਹਾਲਾਂਕਿ ਬਹੁਤ ਜ਼ਿਆਦਾ ਤੁਸੀਂ ਵੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ।
ਦੇਖੋ, ਹਾਲਾਤ ਜੋ ਵੀ ਮਰਜ਼ੀ ਰਹੇ ਹੋਣ, ਬਣ ਰਹੇ ਹੋਣ, ਲੇਕਿਨ ਇੱਕ ਗੱਲ ਪੱਕੀ ਹੈ ਵੀ ਆਮ ਆਦਮੀ ਪਾਰਟੀ ਦੀ ਆ ਜਿਹੜੀ ਆ ਜੀ, ਉਹ ਤੇਰਾਂ ਦੇ ਤੇਰਾਂ ਸੀਟਾਂ ਜਿੱਤੂਗੀ। ਦੋ ਸਾਲ, ਸਵਾ ਦੋ ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਨੇ ਔਰ ਜਿੱਦਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹਦੇ ਮੁਤਾਬਕ ਮੈਨੂੰ ਇਹ ਲੱਗਦਾ ਵੀ ਲੋਕਾਂ ਨੇ ਮਨ ਬਣਾ ਲਿਆ ਵੀ ਆਮ ਆਦਮੀ ਪਾਰਟੀ ਨੂੰ ਹੀ ਤੇਰਾਂ ਦੇ ਤੇਰਾਂ ਸੀਟਾਂ ਜਿਤਾਉਣੀਆਂ ਨੇ ਔਰ ਬੜੀ ਸ਼ਾਨ ਦੇ ਨਾਲ ਅਸੀਂ ਸਾਰੀਆਂ ਸੀਟਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਪ੍ਰਵੇਸ਼ ਕਰਾਂਗੇ।